ਨਮਸਕਾਰ ਦੋਸਤੋ, ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਸ਼ਾਮ ਢਲ ਗਈ ਸੀ। ਸਾਰਾ ਪਿੰਡ ਕੰਮਕਾਰ ਨਿਬੇੜ ਕੇ ਚੁੱਪ ਦੀ ਚਾਦਰ ਤਾਣ ਚੁੱਕਾ ਸੀ। ਹਵੇਲੀ ਦੇ ਵਿਹੜੇ ਵਿੱਚ ਇੱਕ ਪੁਰਾਣੀ ਲੱਕੜ ਦੀ ਖਿੜਕੀ ਕੋਲ ਬੇਬੇ ਹਰਨਾਮ ਕੌਰ ਬੈਠੀ ਸੀ। ਉਸ ਦੇ ਗੋਡਿਆਂ ਵਿੱਚ ਸਾਲਾਂ ਦਾ ਦਰਦ ਬੋਲ ਰਿਹਾ ਸੀ, ਪਰ ਉਹ ਅਡੋਲ ਬੈਠੀ ਸੀ। ਉਸ ਦੀਆਂ ਅੱਖਾਂ ਖਿੜਕੀ ਤੋਂ ਪਾਰ ਦੂਰ ਸੜਕ ਵੱਲ ਟਿਕੀਆਂ ਹੋਈਆਂ ਸਨ, ਜਿੱਥੋਂ ਕੋਈ ਆਵਾਜ਼ ਨਹੀਂ ਆਉਂਦੀ ਸੀ, ਪਰ ਉਸ ਦਾ ਦਿਲ ਹਰ ਪਲ ਇੱਕ ਆਵਾਜ਼ ਦੀ ਉਡੀਕ ਕਰਦਾ ਸੀ। ਸਾਲਾਂ ਦੀ ਉਡੀਕ ਨੇ ਉਸ ਦੇ ਚਿਹਰੇ ਤੇ ਝੁਰੜੀਆਂ ਦੀਆਂ ਲੰਮੀਆਂ ਲਕੀਰਾਂ ਖਿੱਚ ਦਿੱਤੀਆਂ ਸਨ, ਪਰ ਉਸ ਦੇ ਦਿਲ ਵਿੱਚ ਪੁੱਤਰ ਜਸਵੀਰ ਲਈ ਪਿਆਰ ਅੱਜ ਵੀ ਤਾਜ਼ਾ ਸੀ। ਜਸਵੀਰ ਨੂੰ ਵਿਦੇਸ਼ ਗਿਆਂ ਪੂਰੇ ਦਸ ਸਾਲ ਹੋ ਗਏ ਸਨ। ਉਹ ਪੜ੍ਹਾਈ ਕਰਨ ਗਿਆ ਸੀ, ਪਰ ਫਿਰ ਕੰਮ ਵਿੱਚ ਉਲਝ ਗਿਆ। ਹੁਣ ਉਸ ਦੇ ਸ਼ਬਦਾਂ ਵਿੱਚ ਵਿਦੇਸ਼ਾਂ ਦੀ ਤੇਜ਼ ਰਫ਼ਤਾਰ ਸੀ, ਪਰ ਉਸ ਦੀ ਮਾਂ ਦੇ ਜੀਵਨ ਵਿੱਚ ਪਿੰਡ ਦੀ ਠਹਿਰੀ ਹੋਈ ਚੁੱਪ। ਬੇਬੇ ਨੂੰ ਉਹ ਦਿਨ ਯਾਦ ਆਇਆ ਜਦੋਂ ਜਸਵੀਰ ਏਅਰਪੋਰਟ ਜਾਣ ਲਈ ਨਿਕਲਿਆ ਸੀ। ਉਸਨੇ ਆਪਣੀ ਮਾਂ ਦੇ ਪੈਰਾਂ ਨੂੰ ਹੱਥ ਲਾਇਆ ਅਤੇ ਉਸਦੇ ਹੱਥਾਂ ਨੂੰ ਨਮ ਹੋਣ ਤੋਂ ਪਹਿਲਾਂ ਹੀ ਸੁਕਾ ਕੇ ਕਿਹਾ, "ਬੇਬੇ, ਮੈਂ ਸਿਰਫ ਦੋ ਸਾਲ ਲਈ ਜਾ ਰਿਹਾ ਹਾਂ। ਜਦੋਂ ਵਾਪਸ ਆਵਾਂਗਾ ਤਾਂ ਤੈਨੂੰ ਕਦੇ ਖੇਤਾਂ ਤੇ ਨਹੀਂ ਜਾਣ ਦਿਆਂਗਾ। ਤੂੰ ਮੇਰੇ ਲਈ ਤੇਰੇ ਹੱਥਾਂ ਦੀਆਂ ਬਣਾਈਆਂ ਮੱਕੀ ਦੀਆਂ ਰੋਟੀਆਂ ਬਣਾਵੀਂ।" ਇਹ ਵਾਅਦਾ ਹੁਣ ਹਰ ਰਾਤ ਉਸ ਦੇ ਕੰਨਾਂ ਵਿੱਚ ਗੂੰਜਦਾ ਸੀ। ਬੇਬੇ ਹਰਨਾਮ ਕੌਰ ਹਰ ਸ਼ੁੱਕਰਵਾਰ ਨੂੰ ਇਸੇ ਖਿੜਕੀ ਤੇ ਬੈਠਦੀ ਸੀ, ਕਿਉਂਕਿ ਇਹ ਉਹ ਦਿਨ ਸੀ ਜਦੋਂ ਜਸਵੀਰ ਕਾਲ ਕਰਦਾ ਸੀ। ਪਰ ਅੱਜ ਦਾ ਸ਼ੁੱਕਰਵਾਰ ਖਾਸ ਸੀ। ਦੋ ਮਹੀਨੇ ਪਹਿਲਾਂ ਜਸਵੀਰ ਨੇ ਵਾਅਦਾ ਕੀਤਾ ਸੀ ਕਿ ਉਹ ਇਸ ਹਫ਼ਤੇ ਮਾਂ ਦੇ ਪੈਂਹਠਵੇਂ ਜਨਮ ਦਿਨ ਮਨਾਉਣ ਲਈ ਟਿਕਟ ਬੁੱਕ ਕਰਵਾਏਗਾ। ਬੇਬੇ ਨੇ ਪਿਛਲੇ ਦੋ ਦਿਨ ਗੋਡਿਆਂ ਦੇ ਦਰਦ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਕੰਬਦੇ ਹੱਥਾਂ ਨਾਲ ਜਸਵੀਰ ਦੇ ਪਸੰਦੀਦਾ ਬੇਸਨ ਦੇ ਲੱਡੂ ਬਣਾਏ ਸਨ। ਪਰ ਇੱਕ ਲੱਡੂ ਬਣਾਉਂਦੇ ਸਮੇਂ ਉਸ ਨੂੰ ਲੱਗਾ ਜਿਵੇਂ ਉਹ ਆਪਣੀ ਹੱਡੀ ਦਾ ਦਰਦ ਉਸ ਲੱਡੂ ਵਿੱਚ ਸਮਾ ਰਹੀ ਹੋਵੇ। ਉਸਨੇ ਪਿੱਪਲ ਦੇ ਪੱਤੇ ਤੇ ਲਿਖ ਕੇ ਲੱਡੂਆਂ ਵਾਲੇ ਡੱਬੇ ਵਿੱਚ ਰੱਖ ਦਿੱਤਾ ਸੀ, "ਮੇਰੇ ਲਾਲ, ਤੇਰੇ ਲਈ ਦਸ ਸਾਲਾਂ ਦਾ ਪਿਆਰ।" ਅੱਜ ਵੀ ਫੋਨ ਵੱਜਿਆ। ਬੇਬੇ ਨੇ ਕੰਬਦੇ ਹੱਥਾਂ ਨਾਲ ਫੋਨ ਚੁੱਕਿਆ। "ਹਾਂ ਬੇਬੇ, ਸਤਿ ਸ਼੍ਰੀ ਅਕਾਲ," ਜਸਵੀਰ ਦੀ ਆਵਾਜ਼ ਆਈ, ਪਰ ਅੱਜ ਉਸ ਦੀ ਆਵਾਜ਼ ਵਿੱਚ ਕਾਹਲ ਨਹੀਂ, ਇੱਕ ਠੰਡੀ ਬੇਵਸੀ ਸੀ। "ਮੇਰੇ ਲਾਲ, ਤੂੰ ਆ ਰਿਹਾ ਹੈ ਨਾ? ਅੱਜ ਤੇਰੀ ਬੇਬੇ ਦਾ ਜਨਮ ਦਿਨ ਹੈ। ਮੈਂ ਤੇਰੇ ਲਈ ਲੱਡੂ।" "ਬੇਬੇ," ਜਸਵੀਰ ਨੇ ਗੱਲ ਕੱਟ ਦਿੱਤੀ। ਉਸ ਦਾ ਸਾਹ ਭਰਿਆ ਹੋਇਆ ਸੀ। "ਬੇਬੇ, ਮੈਂ ਮਾਫ਼ੀ ਚਾਹੁੰਦਾ ਹਾਂ, ਇਸ ਵਾਰ ਨਹੀਂ ਹੋ ਸਕਦਾ। ਮੈਨੂੰ ਪ੍ਰਮੋਸ਼ਨ ਮਿਲ ਗਿਆ ਏ ਤੇ ਅਗਲੇ ਤਿੰਨ ਮਹੀਨੇ ਮੇਰੇ ਲਈ ਬਹੁਤ ਜ਼ਰੂਰੀ ਹਨ। ਟਿਕਟ ਮੈਂ ਕੈਂਸਲ ਕਰਵਾ ਦਿੱਤੀ ਸੀ।"
ਇਹ ਸੁਣ ਕੇ ਹਰਨਾਮ ਕੌਰ ਦੇ ਸਰੀਰ ਦੀ ਸਾਰੀ ਤਪਸ਼ ਇੱਕਦਮ ਠੰਡੀ ਹੋ ਗਈ। ਲੱਡੂਆਂ ਵਾਲਾ ਡੱਬਾ ਜੋ ਉਸ ਦੇ ਕੋਲ ਪਿਆ ਸੀ, ਉਸ ਦੀਆਂ ਨਜ਼ਰਾਂ ਵਿੱਚ ਆ ਗਿਆ। ਦਸ ਸਾਲ ਦੀ ਉਡੀਕ, ਗੋਡਿਆਂ ਦਾ ਦਰਦ ਤੇ ਉਸ ਦਾ ਜਨਮ ਦਿਨ, ਸਭ ਇਸ ਇੱਕ ਫੋਨ ਕਾਲ ਨੇ ਰੇਤ ਵਾਂਗ ਖਿਲਾਰ ਦਿੱਤਾ। ਠੀਕ ਹੈ ਪੁੱਤ, ਬੇਬੇ ਦੀ ਆਵਾਜ਼ ਬਹੁਤ ਹੀ ਹੌਲੀ ਸੀ, ਜਿਵੇਂ ਕਿਸੇ ਦੂਰ ਦੀ ਖੂਹ ਵਿੱਚੋਂ ਆ ਰਹੀ ਹੋਵੇ। ਮੈਂ ਤੇਰੀ ਸਫਲਤਾ ਲਈ ਅਰਦਾਸ ਕਰਦੀ ਹਾਂ, ਸਦਾ ਖੁਸ਼ ਰਹੀਂ। ਧੰਨਵਾਦ ਬੇਬੇ, ਮੈਂ ਪੈਸੇ ਭੇਜ ਰਿਹਾ ਹਾਂ, ਤੂੰ ਆਪਣਾ ਖਿਆਲ ਰੱਖੀਂ। ਬਾਏ। ਜਸਵੀਰ ਨੇ ਫੋਨ ਕੱਟ ਦਿੱਤਾ। ਹਰਨਾਮ ਕੌਰ ਨੇ ਹੌਲੀ ਜਿਹੀ ਫੋਨ ਸਾਈਡ ਤੇ ਰੱਖਿਆ। ਉਸਨੇ ਨਾ ਰੋਇਆ, ਨਾ ਚੀਕਿਆ। ਉਸਨੇ ਬਸ ਲੱਡੂਆਂ ਵਾਲਾ ਡੱਬਾ ਚੁੱਕਿਆ ਅਤੇ ਬਿਨਾਂ ਆਵਾਜ਼ ਕੀਤੇ ਖਿੜਕੀ ਤੋਂ ਬਾਹਰ ਹਨੇਰੇ ਵਿੱਚ ਸੁੱਟ ਦਿੱਤਾ। ਲੱਡੂ ਮਿੱਟੀ ਵਿੱਚ ਖਿਲਰ ਗਏ। ਉਸ ਰਾਤ ਹਰਨਾਮ ਕੌਰ ਦੀਆਂ ਅੱਖਾਂ ਵਿੱਚ ਹੰਝੂ ਵਗਣ ਦੀ ਬਜਾਏ ਉਸ ਦੇ ਦਿਲ ਦੀ ਰੋਸ਼ਨੀ ਹੌਲੀ-ਹੌਲੀ ਮੱਧਮ ਹੋ ਗਈ। ਅਗਲੀ ਸਵੇਰ ਜਦੋਂ ਗਵਾਂਢੀਆਂ ਨੇ ਆ ਕੇ ਵੇਖਿਆ ਤਾਂ ਉਹ ਖਿੜਕੀ ਕੋਲ ਬੈਠੀ ਸੀ। ਉਸ ਦਾ ਚਿਹਰਾ ਸ਼ਾਂਤ ਸੀ, ਪਰ ਉਸ ਦੇ ਹੱਥਾਂ ਵਿੱਚ ਪਿੱਪਲ ਦਾ ਇੱਕ ਸੁੱਕਾ ਪੱਤਾ ਸੀ, ਜਿਸ 'ਤੇ ਉਸਨੇ ਲਿਖਿਆ ਸੀ, ਦਸ ਸਾਲਾਂ ਦੀ ਉਡੀਕ ਅੱਜ ਮੁੱਕ ਗਈ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।